ਹਾਂਜੀ, ਕਿਵੇਂ ਹੋ ਸਾਰੇ? ਵਾਹਿਗੁਰੂ ਦੀ ਕਿਰਪਾ ਤੁਹਾਨੂੰ ਸਭ ਨੂੰ ਠੀਕ ਰੱਖੇ। ਮੈਂ ਕਹਿੰਦਾ ਆਪਾਂ, ਮੈਂ ਦਾਲ ਵੀ ਧਰਨ ਲੱਗੀ ਆ, ਮੇਰੀ ਕੜਾਹੀ ਧਰੀ ਪਈ ਆ ਗੈਸ ਚੁੱਲ੍ਹੇ ਤੇ, ਤੇ ਹੋਰ ਨਾ ਮੱਚ ਜਾਵੇ ਦਾਲ। ਪਹਿਲਾਂ ਤਾਂ ਤੁਸੀਂ ਡੇਕ ਦੇਖੋ ਕਿੰਨੀ ਸੋਹਣੀ ਹੋ ਗਈ, ਗੋਭੇ ਵਰਗੀ। ਮੈਨੂੰ ਦਰਖਤਾਂ ਨਾਲ ਬਹੁਤ ਜ਼ਿਆਦਾ ਪਿਆਰ ਆ ਤੇ ਮੈਂ ਦਰਖਤ ਲਾ ਕੇ ਬਹੁਤ ਖੁਸ਼ ਆ ਤੇ ਮੇਰੇ ਹੱਥੋਂ ਕੁਦਰਤੀ ਗੱਲ ਆ ਵੀ ਦਰਖਤ ਹੁੰਦੇ ਵੀ ਬਹੁਤ ਜ਼ਿਆਦਾ ਹੈ। ਆਹ ਡੇਕ ਮੈਂ ਪਰ ਲਾਈ ਸੀ ਤੇ ਇੱਕ ਮੈਂ ਤੁਹਾਨੂੰ ਦਿਖਾਉਣੀ ਆ ਟਾਹਲੀ। ਟਾਹਲੀ ਵੀ ਲਾਈ ਸੀ ਪਰ ਮੈਂ, ਕਿਉਂਕਿ ਅਸੀਂ ਜਦੋਂ ਘਰ ਪਾਇਆ ਤੇ ਸਾਰੇ ਦਰਖਤ ਪੱਟ ਤੇ ਸੀ, ਸਾਡੇ ਡਿੱਕੇ 'ਚ ਸੀਗੇ। ਤੇ ਆਹ ਜਿਹੜੀ ਟਾਹਲੀ ਆ ਨਾ, ਆਹ ਵੇਖੋ ਕਿੰਨੀ ਸੋਹਣੀ ਆ ਇਹ। ਤੇ ਪਰ ਨਾ ਨਿੱਕੀ ਜਿਹੀ ਸੀਗੀ ਵੀ ਜਾਣੀ ਇੰਨੀ ਕੁ ਸੀਗੀ ਇਹ, ਇੰਨੀ ਕੁ ਜਿਵੇਂ ਆਹ ਇੰਨਾ ਕੁ ਸਨ ਹਿੱਸਾ ਹੈ ਤੇ ਇੰਨੀ ਕੁ ਸੀਗੀ ਇਹ। ਤੇ ਸਾਡੇ ਗੁਆਂਢੀਆਂ ਦਾ ਮੁੰਡਾ ਤੋੜ ਕੇ ਲਿਆਇਆ ਸੀ ਬਾਹਰੋਂ ਪੱਟ ਕੇ ਕਿਤੋਂ, ਤੇ ਕਹਿੰਦਾ ਨਾ ਵੀ ਤੁਸੀਂ ਲਾ ਲਓ, ਕਿ ਖੁੱਗ ਕੇ ਲਿਆ ਕੇ ਉਹਨੇ ਸਾਨੂੰ ਫੜਾਤੀ, ਕਹਿੰਦਾ ਲਾ ਲਓ ਤੁਸੀਂ। ਤੇ ਮੈਂ ਨਾ ਇੱਥੇ ਪਈ ਰਹੀ ਇੱਕ ਦਿਨ ਤਾਂ, ਤੇ ਦੂਜੇ ਦਿਨ ਸੁਬਾਹ ਨੂੰ ਇਹਨੇ ਰਾਤ ਨੂੰ ਫੜਾਈ ਸਾਨੂੰ, ਦਿਨ 'ਚ ਪਿਆਇਆ ਇਹ, ਤੇ ਦੂਜੇ ਦਿਨ ਸੁਬਾਹ ਨੂੰ ਮੈਂ ਲਾਤੀ। ਲਾਤੀ ਤੇ ਤੁਰਤਾ ਹੀ ਪਈ ਉੱਗ ਆਈ। ਤੇ ਇਹ ਨਾ ਵੇਖੋ ਸਾਰੀ ਜ਼ਿਆਦੇ, ਤੁਸੀਂ ਨੇੜੇ ਕਰਕੇ ਕੈਮਰਾ ਦਿਖਾਵਾਂ ਮੈਂ ਤੁਹਾਨੂੰ। ਆਹ ਵੇਖੋ ਸਾਰੀ ਇਹ ਨਾ ਤੇਲੇ ਨੇ ਖਾ ਲਈ, ਸਾਰੀ ਜ਼ਿਆਦੇ ਤੇਲੇ ਨੇ ਖਾ ਲਈ। ਵੇਖੋ ਇੱਧਰ ਇੰਨਾ ਕੁ ਤੇਲਾ ਇਹਨੂੰ ਲੱਗ ਗਿਆ ਨਾ ਵੀ ਬਹੁਤ ਜ਼ਿਆਦਾ ਤੇਲਾ ਇਹਨੂੰ ਲੱਗ ਗਿਆ। ਤੇ ਮੈਂ ਕਹਿੰਦਾ ਆਪਾਂ ਕਿਸਾਨਾਂ ਨੂੰ ਕਹਿ ਤਾਂ ਦਿੰਨੇ ਆ ਵੀ ਤੁਸੀਂ ਰੇਹਾਂ ਸਪਰੇਆਂ ਪਾ ਕੇ ਚੀਜ਼ਾਂ ਨੂੰ ਫਨਾਹ ਕਰ ਦਿੰਨੇ ਆ, ਰੇਹਾਂ ਸਪਰੇਆਂ ਵਾਲੀਆਂ ਚੀਜ਼ਾਂ ਖਵਾਉਂਦੇ ਆ ਸਾਨੂੰ, ਰੇਹਾਂ ਪਾ ਦਿੰਨੇ ਆ, ਸਪਰੇਆਂ ਕਰਦੇ ਆ, ਤੇ ਫਿਰ ਕਈ ਵਾਰੀ ਇਹਨਾਂ ਵਿਚਾਰਿਆਂ ਕੋਲ ਕੋਈ ਹੱਲ ਵੀ ਨਹੀਂ ਹੁੰਦਾ ਵੀ ਇਹ ਕਰਨ ਤੇ ਕਰਨ ਕੀ, ਹਨਾ। ਤੇ ਇੱਕ ਇਹਦੇ ਤੇ ਨਿੱਕੀਆਂ ਨਿੱਕੀਆਂ ਕੀੜੀਆਂ ਜਿਹੀਆਂ ਹੋਰ ਆ, ਪਤਾ ਨਹੀਂ ਕੀ ਚੀਜ਼ ਆ, ਇਹ ਬਹੁਤ ਜ਼ਿਆਦਾ ਇਹਨੂੰ ਖਾ ਰਹੀਆਂ। ਤੇ ਮੈਂ ਡਰਦੀ ਨੇ ਨਾ ਫਿਰ ਆਵੇ ਇੱਧਰ ਜਿਹੜਾ ਅਮਰੂਦ ਲਾਇਆ, ਮੈਂ ਤੁਹਾਨੂੰ ਅਮਰੂਦ ਵੀ ਵਿਖਾਉਣੀ ਆ। ਆਹ ਵੇਖੋ ਜਿਹੜਾ ਅਮਰੂਦ ਲਾਇਆ, ਤੇ ਅਮਰੂਦ ਵੇਖੋ ਵੀ ਕਿੰਨਾ ਸੋਹਣਾ ਖੜਾ। ਆਪਾਂ ਤੁਹਾਨੂੰ ਆਹ ਜਾਲੀ ਚੱਕ ਕੇ ਦਿਖਾਉਣੇ ਆ। ਆਹ ਦੇਖੋ ਅਮਰੂਦ, ਤੇ ਅਮਰੂਦ ਨੂੰ ਫਲ ਦੇਖੋ ਕਿੰਨੇ ਆ, ਠੀਕ ਆ। ਆਹ ਅਮਰੂਦ ਨੂੰ ਅਮਰੂਦ ਲੱਗੇ ਹੋਏ ਆ ਨਿੱਕੇ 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 ਨਿੱਕੇ, ਤੇ ਘੱਟੋ ਘੱਟ ਇਹਨੂੰ 32 33 ਅਮਰੂਦ ਲੱਗੇ ਆ। ਵੇਖੋ ਕਿੰਨਾ ਸੋਹਣਾ ਇਹ ਫਲਾਂ ਦੇ ਨਾਲ ਭਰਿਆ ਪਿਆ ਏ। ਤੇ ਇੱਧਰ ਆਪਣੀ ਲਾਈ ਹੋਈ ਆ ਜਾਮਨ, ਤੇ ਇਹਨੂੰ ਨਾ ਸਾਰੀ ਨੂੰ ਟਾਹਲੀ ਨੂੰ ਖਾ ਗਿਆ ਤੇਲਾ, ਤੇਲਾ ਖਾ ਗਿਆ ਟਾਹਲੀ ਨੂੰ। ਤੇ ਹੁਣ ਮੈਂ ਐਂ ਸੋਚਦੀ ਸੀ ਕਿ ਮੈਂ ਕਿਹਾ ਵੀ ਜੇ ਇਹਦੇ ਤੇ ਤੇਲੇ ਵਾਲੀ ਸਪਰੇਅ ਹੋ ਜੇ ਤੇ ਵੀ ਫੇਰ ਹਨਾ ਵੀ ਇਹਦਾ ਹੱਲ ਹੋ ਜੇ ਕੋਈ। ਵੀ ਹੁਣ ਤੇਲਾ ਇਹਨੂੰ ਸਾਰੀ ਨੂੰ ਖਾ ਗਿਆ ਤੇ ਹੁਣ ਕਰਗੇ ਤੇ ਕਰਗੇ ਕੀ, ਹੁਣ ਇਹਦਾ ਹੱਲ ਕੀ ਕਰਾਂ ਮੈਂ, ਹਨਾ। ਤੇ ਕਈ ਵਾਰੀ ਆਪਾਂ ਕਹਿ ਦਿੰਨੇ ਆ ਕਿਸਾਨਾਂ ਨੂੰ ਵੀ ਰੇਹਾਂ ਸਪਰੇਆਂ ਪਾਉਂਦੇ ਆ, ਤੇ ਫਿਰ ਇਹ ਕਰਨ ਵੀ ਕੀ ਮਾਰੀ ਦੇ, ਹਨਾ। ਜਦੋਂ ਚੀਜ਼ ਜਿਹੜੀ ਜਿਵੇਂ ਫਸਲ ਬੀਜਦੇ ਆ, ਉਹਨੂੰ ਸੁੰਡੀ ਪੈ ਗਈ ਜਾਂ ਤੇਲਾ ਪੈ ਗਿਆ, ਤੇ ਫਿਰ ਇਹਨਾਂ ਕੋਲੇ ਹੱਲ ਸਪਰੇਅ ਰੇਹ ਦਾ ਹੀ ਰਹਿ ਜਾਂਦਾ, ਹੋਰ ਫਿਰ ਕਰਨ ਤੇ ਕਰਨ ਕੀ, ਹਨਾ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਸ਼ੇਅਰ ਜ਼ਰੂਰ ਕਰਿਓ। ਤੇ ਸਪਰੇਅ ਰੇਹ ਤੋਂ ਬਿਨਾਂ ਨਹੀਂ ਕੋਈ ਹੱਲ ਹੁੰਦਾ ਗਾ, ਹਨਾ। ਬਹੁਤ ਔਖਾ ਹੋ ਜਾਂਦਾ, ਰੇਹ ਸਪਰੇਅ ਪਾਉਣਾ ਪੈਂਦਾ ਵੀ ਜਦੋਂ ਚੀਜ਼ ਨਹੀਂ ਉੱਗਦੀ ਜਾਂ ਜੇ ਕੋਈ ਚੀਜ਼ ਉੱਗਦੀ ਆ, ਉਹਨੂੰ ਸੁੰਡੀ ਜਾਂ ਤੇਲਾ ਖਾ ਜਾਂਦਾ, ਤੇ ਫਿਰ ਅਗਲਾ ਕਰੇ ਤੇ ਕਰੇ ਕੀ। ਤੇ ਹੁਣ ਮੈਂ ਅਮਰੂਦ ਨੂੰ ਮੱਛਰਦਾਨੀ ਲਾਈ ਹੋਈ ਆ ਵੀ ਅਮਰੂਦ ਨੂੰ ਤੇਲਾ ਨਾ ਪੈ ਜੇ ਤੇ ਅਮਰੂਦ ਨੂੰ ਸੁੰਡੀ ਨਾ ਪੈ ਜੇ, ਠੀਕ ਆ। ਤੇ ਮੈਂ ਬਣਾਉਣ ਲੱਗੀ ਆ ਹੁਣ ਕੜ੍ਹੀ, ਤੇ ਕੜਾਹੀ ਸਾਡੀ ਪਈ ਆ ਚੁੱਲ੍ਹੇ ਤੇ ਧਰੀ, ਠੀਕ ਆ। ਤੇ ਜਗਮੀਤ ਚੜ੍ਹਾਈ ਜਾਂਦਾ ਪਤੰਗ। ਤੇ ਉੱਧਰ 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 ਕਲਾਸ ਲੱਗ ਗਈ, ਕਲਾਸ ਲੱਗ ਗਈ, ਕਲਾਸ ਲੱਗ ਗਈ। ਇੱਧਰ ਵੇਖੋ, ਆਹ ਸਾਡਾ ਵਿਹਲੜ ਵਾਰਾ ਢਾਂਡਾ ਵੀ ਆ ਗਿਆ। ਹੁਣ ਪਤਾ ਨਹੀਂ ਕਿੱਥੋਂ ਆਇਆ, ਕੰਮ ਦਾ ਪਤਾ ਲੈ ਕੇ ਆਇਆ। ਕੀ ਆਂਦੇ?
ਤੂੰ ਰੱਖਣਾ ਇਹਨੂੰ।